ਅੱਜ ਸਾਹਿਬ ਕਮਾਲ, ਸੰਤ ਸਿਪਾਹੀ, ਬਾਦਸ਼ਾਹ ਦਰਵੇਸ਼, ਸਰਬੰਸਦਾਨੀ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ। ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਰਹਿੰਦੇ ਆ, ਉਹ ਸਜਦਾ ਕਰਨ ਲਈ ਜਾ ਰਹੇ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਰਬਾਨੀਆਂ, ਖਾਸ ਤੌਰ ਤੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ, ਇਹ ਹਿਸਟਰੀ 'ਚ ਕਦੇ ਮਿਸਾਲ ਮਿਲਦੀ ਨਹੀਂ। ਸੋ ਅੱਜ ਦੇ ਦਿਨ ਉਹਨਾਂ ਨੇ ਪਟਨਾ ਸਾਹਿਬ ਵਿਖੇ ਉਹਨਾਂ ਨੇ ਜਨਮ ਲਿਆ ਤੇ ਕੌਮ ਲਈ ਲੜਾਈਆਂ ਲੜੀਆਂ, ਔਰ ਐਸੀਆਂ ਲੜਾਈਆਂ ਦੀ ਵੀ ਮਿਸਾਲ ਕਦੇ ਨਹੀਂ ਮਿਲਦੀ ਕਿ ਜਿੱਥੇ ਦੂਜੇ ਪਾਸੇ ਲੱਖਾਂ ਦੀ ਗਿਣਤੀ 'ਚ ਹੋਣ ਤੇ ਇਧਰੋਂ 1.25 ਲੱਖ ਸੇ ਇੱਕ ਲੜਾਉਣ ਦਾ ਸੁਨੇਹਾ ਹੋਵੇ ਤੇ ਚਿੜੀਆਂ ਤੋਂ ਬਾਜ ਤੁੜਾਉਣ ਦੇ ਸੁਨੇਹੇ ਹੋਣ, ਚਾਹੇ ਚੰਡੀ ਦੀ ਵਾਰ ਲਿਖ ਕੇ ਖਾਲਸੇ ਨੂੰ ਜਿਹੜਾ ਜੋਸ਼ ਭਰਨਾ ਹੋਵੇ। ਤਾਂ ਜਿੰਨਾ ਉਹਨਾਂ ਬਾਰੇ ਪੜ੍ਹੀ ਜਾਓਗੇ, ਓਨਾ ਤੁਹਾਨੂੰ ਉਹਨਾਂ ਦੀ ਕੁਰਬਾਨੀ ਪ੍ਰਤੀ ਸ਼ਰਧਾ ਪਲੱਸ ਜੋਸ਼ ਮਿਲਦਾ ਰਹੂਗਾ ਕਿ ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਉਹ ਆਜ਼ਾਦ ਵੀ ਕਰਾਇਆ, ਲੜਾਈਆਂ ਲੜੀਆਂ। ਤੇ ਅੱਜ ਭੱਠਾ ਸਾਹਿਬ, ਜਿਹੜਾ ਕਿ ਇਤਿਹਾਸਕ ਗੁਰਦੁਆਰਾ ਹੈ, ਅੱਜ ਇੱਥੇ ਬੜੇ ਚਿਰ ਦੀ ਤਮੰਨਾ ਸੀ ਕਿ ਆ ਕੇ ਸਜਦਾ ਹੋਈਏ, ਪਰਿਵਾਰ ਸਮੇਤ ਆਏ ਹਾਂ। ਔਰ ਸਮੂਹ ਸਿੱਖ ਸੰਗਤ ਨੂੰ, ਸਮੂਹ ਨਾਨਕ ਲੇਵਾ ਸੰਗਤ ਜਿੱਥੇ ਵੀ ਬੈਠੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਜਦਾ ਕਰਦੇ ਹਾਂ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਹਮੇਸ਼ਾ ਜਿੰਦਾ ਰਹਿੰਦੀਆਂ ਨੇ। ਤੇ ਇਸ ਇਲਾਕੇ 'ਚ ਤਾਂ ਖਾਸ ਤੌਰ ਤੇ ਕੋਈ ਵੀ ਮੈਨੂੰ ਲੱਗਦਾ ਇਹੋ ਜਿਹਾ ਪਿੰਡ ਜਾਂ ਕੋਈ ਨਦੀ ਜਾਂ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੋਣੀ ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਨਾ ਹੋਵੇ। ਸੋ ਮੈਨੂੰ ਬਤੌਰ ਮੁੱਖ ਮੰਤਰੀ, ਬਤੌਰ ਕੋਈ ਲੀਡਰ ਦੇ ਤੌਰ ਤੇ ਨਹੀਂ ਆਇਆ, ਮੈਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਆਇਆ, ਸਾਡੇ ਗੁਰੂਆਂ ਨੂੰ ਸਜਦਾ ਕਰਨ ਲਈ ਆਇਆ ਔਰ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਹੈ, ਪੰਜਾਬ ਜਿਹੜਾ ਤਰੱਕੀਆਂ ਕਰੇ ਔਰ ਗੁਰੂਆਂ ਦੇ, ਸ਼ਹੀਦਾਂ ਦੇ, ਫਕੀਰਾਂ ਦੇ ਸੁਪਨੇ ਜਿਹੜੇ ਨੇ ਉਹ ਇੱਕ ਬਹਾਦਰ ਔਰ ਆਜ਼ਾਦ ਕੌਮ ਜਿਹੜੀ ਹੈ, ਉਹਦਾ ਜਿਹੜਾ ਸੁਪਨਾ ਪਰਮਾਤਮਾ।
ਖਾਸ ਤੌਰ ਤੇ।